ਅੱਜ ਪੁਲਿਸ ਦਾ ਤੇ ਬੀਐਸਐਫ ਦਾ ਸਾਡੇ ਸੀਨੀਅਰ ਅਫਸਰਾਂ ਦੇ ਹਦਾਇਤਾਂ ਮੁਤਾਬਕ ਸਾਡਾ ਸਰਚ ਅਭਿਆਨ ਚੱਲਦਾ ਆ ਹਰ ਹਫ਼ਤੇ 'ਚ ਦੋ ਤਿੰਨ ਵਾਰੀ। ਅੱਜ ਵੀ ਸਾਡਾ ਸਰਚ ਅਭਿਆਨ ਹੀ, ਅੱਜ ਅਸੀਂ ਸਰਚ ਕਰ ਰਹੇ ਹਾਂ ਖੇਤਾਂ ਦੇ ਵਿੱਚ ਤੇ ਸਾਨੂੰ ਮਸਤਗੜ੍ਹ ਦੇ ਲਾਗੋਂ ਇੱਕ ਖੇਤ ਦੇ ਵਿੱਚੋਂ ਪੰਜ ਸੌ ਗ੍ਰਾਮ ਹੈਰਨ ਮਿਲੀ ਸਾਨੂੰ। ਉਹਦਾ ਅਸੀਂ ਜੋ ਲੀਗਲੀ ਕਾਰਵਾਈ ਬਣਦੀ ਆ, ਉਹ ਕੀਤੀ ਆ ਤੇ
ਤੇ ਹੈਰੋਇਨ ਨਾਲ ਕੋਈ ਹੋਰ ਅਣਪਛਾਤੀ ਕੋਈ ਚੀਜ਼ ਮਿਲੀ?
ਨਹੀਂ ਜੀ, ਹੈਰਨ ਦਾ ਹੀ, ਹੈਰਨ ਹੀ ਮਿਲੀ।
ਤੇ ਕਿਸ ਦੇ ਵਿੱਚ ਪੈਕ ਹੈਗੀ ਸੀ?
ਹੈਰਨ ਇੱਕ ਬੋਤਲ ਦੇ ਵਿੱਚ ਪੈਕ ਸੀ, ਸ਼ੀਸ਼ੀ ਦੇ ਵਿੱਚ।
ਤੇ ਮਸਤਗੜ੍ਹ ਮਤਲਬ ਕਿ ਖੇਤਾਂ ਦੇ ਵਿੱਚੋਂ ਮਿਲੀ ਹੈ?
ਮਸਤਗੜ੍ਹ ਖੇਤਾਂ ਦੇ ਵਿੱਚੋਂ ਮਿਲੀ ਸਾਨੂੰ, ਕੋਈ ਸਰਚ ਕਰਦਾ ਸਾਨੂੰ ਉੱਥੋਂ ਮਿਲੀ।
ਤੇ ਸਰ, ਕੀ ਇਹ ਕੋਈ ਡਰੋਨ ਦੀ ਮੂਵਮੈਂਟ ਸੀ?
ਵੇਖੋ ਜੀ, ਮੂਵਮੈਂਟ ਤਾਂ ਡਰੋਨ ਦੀ ਹੋ ਸਕਦੀ ਆ, ਬਾਕੀ ਚੱਲ ਰਹੀ ਤਫਤੀਸ਼ ਗਾਂਹ ਵੇਖੋ ਅੱਗੇ ਕਲੀਅਰ ਹੋਊਗਾ।
ਜੀ, ਇਹਦੇ ਵਿੱਚ ਕੋਈ ਗ੍ਰਿਫਤਾਰੀ ਤਾਂ ਨਹੀਂ ਹੋਈ?
ਨਹੀਂ ਜੀ, ਗ੍ਰਿਫਤਾਰੀ ਨਹੀਂ, ਸਾਨੂੰ ਉੱਦਾਂ ਮਿਲੀ, ਸਰਚ ਅਭਿਆਨ ਮਿਲੀ ਨਾ, ਸਰਚ ਅਭਿਆਨ ਦੌਰਾਨ ਮਿਲੀ ਸਾਨੂੰ, ਗ੍ਰਿਫਤਾਰੀ।
ਇਹ ਬੀਐਸਐਫ ਇੱਕ ਸੌ ਇੱਕ ਬਟਾਲੀਅਨ ਕਿ ਤਿੰਨ?
ਇੱਕ ਸੌ ਇੱਕ ਤੇ ਇੱਕ ਸੌ ਤਿੰਨ ਤੇ ਖੇਮਕਰਨ ਪੁਲਿਸ ਦਾ ਸਾਂਝਾ ਸੀ।
ਦੋਨਾਂ ਬਟਾਲੀਅਨ ਦਾ ਤੇ ਪੁਲਿਸ ਦਾ ਸਾਂਝਾ?
ਸਾਂਝਾ ਸਾਂਝਾ ਸੀਗਾ, ਸਾਂਝਾ ਆਪਰੇਸ਼ਨ ਸੀ।